Jaja Vlogger ਦੇਖ ਰਹੇ ਮੇਰੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਮੇਰੇ ਸਾਹਮਣੇ ਇੱਕ ਦਰਿਆ ਲੰਘ ਰਿਹਾ ਆ, ਦਰਿਆ ਹੈਗਾ ਜੀ ਬਿਆਸ ਦਰਿਆ। ਅੱਜ ਤੋਂ 4-5 ਦਿਨ ਪਹਿਲਾਂ ਤੁਸੀਂ ਸਾਰਿਆਂ ਨੇ ਪੰਜਾਬ ਦੇ ਨਿਊਜ਼ ਪੇਪਰਾਂ ਤੇ, ਸੋਸ਼ਲ ਮੀਡੀਆ ਤੇ ਖਬਰ ਸੁਣੀ ਹੋਣੀ ਆ ਕਿ ਪੌਂਗ ਡੈਮ, ਜੋ ਕਿ ਤਲਵਾੜੇ ਦੇ ਵਿੱਚ ਆ, ਨਾਲ ਹੀ ਹਿਮਾਚਲ ਆ ਵੈਸੇ, ਹਿਮਾਚਲ ਦੇ ਵਿੱਚ ਬੰਨ੍ਹ ਬਣਿਆ ਹੋਇਆ ਤੇ ਥੱਲੇ ਜਿਹੜਾ ਬਿਲਕੁਲ ਤਲਵਾੜੇ ਦੇ ਵਿੱਚੋਂ ਦੀ ਹੋ ਕੇ ਬਿਆਸ ਦਰਿਆ ਨਿਕਲਦਾ ਆ ਤਲਵਾੜੇ ਦੇ ਕੋਲ ਦੀ। ਉਸ ਬਿਆਸ ਦਰਿਆ ਵਿੱਚ ਪਾਣੀ ਛੱਡਿਆ ਗਿਆ ਕਾਫੀ ਪੌਂਗ ਡੈਮ ਤੋਂ। ਪਾਣੀ ਦਾ ਲੈਵਲ ਪਿੱਛੇ ਪਹਾੜਾਂ ਦੇ ਵਿੱਚ ਵੱਧ ਗਿਆ, ਹਿਮਾਚਲ ਦੇ ਵਿੱਚ ਵੱਧ ਗਿਆ ਮੀਂਹ ਪੈਣ ਕਰਕੇ। ਤੇ ਮੈਂ ਖਾਸ ਤੌਰ ਤੇ ਇੱਥੇ ਆਇਆ ਪਿੰਡ ਰੜਾ, ਜਿੱਥੇ ਕਿ ਬਿਆਸ ਦਰਿਆ ਦੇ ਉੱਤੇ ਪੁਲ ਬਣਿਆ ਆ, ਉੱਥੇ ਆਏ ਆ। 2023 ਦੇ ਵਿੱਚ ਜਿਹੜੇ ਹੜ੍ਹ ਆਏ ਸੀਗੇ, ਉਹਨਾਂ ਨੇ ਕਾਫੀ ਸਾਰੀਆਂ ਧੁੱਸੀਆਂ ਤੋੜ ਦਿੱਤੀਆਂ ਤੇ ਉਹਨਾਂ ਵਿੱਚੋਂ ਇੱਕ ਧੁੱਸੀ ਇਹ ਵੀ ਆ ਜਿਹਦੇ ਉੱਪਰ ਮੈਂ ਖੜ੍ਹਾ ਆਂ ਇਸ ਵੇਲੇ। ਹੁਣ ਇਸ ਵਾਰ ਕੀ ਹੋਇਆ ਕਿ 4-5 ਮਹੀਨੇ ਪਹਿਲਾਂ ਹੀ ਇਹ ਧੁੱਸੀ ਦੇ ਉੱਤੇ ਬੰਨ੍ਹ ਬਣਿਆ ਦੁਬਾਰਾ। ਉਸ ਤੋਂ ਪਹਿਲਾਂ ਨਹੀਂ ਸੀ, ਧੁੱਸੀ ਟੁੱਟ ਗਈ ਸੀ ਤੇ ਕਾਫੀ ਪਿੰਡਾਂ ਨੂੰ ਨੁਕਸਾਨ ਹੋਇਆ ਸੀ। ਇੱਥੇ ਆ ਸਾਹਮਣੇ ਤੁਸੀਂ ਇਸ ਸਾਈਡ ਦੇਖ ਸਕਦੇ ਹੋ, ਇੱਕ ਗੁਰਦੁਆਰਾ ਸਾਹਿਬ ਆ। ਆਹ ਦੇਖੋ, ਇਹ ਗੁਰਦੁਆਰਾ ਸਾਹਿਬ ਬਿਲਕੁਲ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀ ਪਿਛਲੀ ਵਾਰ ਜਿਹੜੇ 2023 'ਚ ਹੜ੍ਹ ਆਏ ਸੀ। ਤੇ ਸਭ ਤੋਂ ਜ਼ਿਆਦਾ ਮੈਨੂੰ ਹੈਰਾਨੀ ਹੋਈ ਆ ਹੁਣ ਇਸ ਵਾਰੀ ਕਿ ਜਿਹੜਾ ਬੰਨ੍ਹ ਬਣਿਆ ਇਹ ਧੁੱਸੀ ਦੇ ਉੱਤੇ, 3-4 ਮਹੀਨੇ ਪਹਿਲਾਂ ਹੀ ਕਹਿ ਰਹੇ ਆ, ਉਹ ਟੁੱਟ ਗਿਆ, ਦੇਖੋ ਸਾਹਮਣੇ। ਤੇ ਇੱਧਰੋਂ ਪਾਣੀ ਦਾ ਲੈਵਲ ਵੱਧ ਰਿਹਾ ਆ। ਥੱਲੇ ਉੱਧਰ ਸਥਾਨਕ ਲੋਕਾਂ ਨੇ, ਇੱਥੇ ਵੀ ਕੋਈ ਸਥਾਨਕ ਲੋਕ ਸੀਗੇ ਖੜ੍ਹੇ, ਉਹਨਾਂ ਨੇ ਦੱਸਿਆ ਕਿ ਵੀ ਪਾਣੀ ਦਾ ਲੈਵਲ ਦਿਨ ਬ ਦਿਨ ਵੱਧ ਰਿਹਾ ਆ। ਤੇ ਮੈਂ ਤਾਂ ਬਹੁਤ ਹੈਰਾਨ ਆ ਕਿ ਜੇਕਰ ਪਾਣੀ ਦਾ ਲੈਵਲ ਹੋਰ 2-4 ਦਿਨ ਤੱਕ ਹੋਰ ਉੱਪਰ ਵੱਧ ਗਿਆ ਤੇ ਇਹ ਉਹ ਇਸ ਬੰਨ੍ਹ ਤੱਕ ਜ਼ਰੂਰ ਆਏਗਾ ਤੇ ਉਹਦੇ ਨਾਲ ਇਹ ਬੰਨ੍ਹ ਪਹਿਲਾਂ ਹੀ ਟੁੱਟ ਰਿਹਾ, ਦੇਖੋ ਜੋ ਹਾਲਾਤ ਇਹਦੇ ਧੁੱਸੀ, ਤੇ ਇਹ ਫਿਰ ਅੱਗੇ ਜਾ ਕੇ ਪੂਰਾ 2023 ਵਾਲੇ ਹਾਲਾਤਾਂ ਨੂੰ ਜਨਮ ਦੇ ਸਕਦੇ ਆ। ਤੇ ਮੈਂ ਸਰਕਾਰਾਂ ਨੂੰ ਰਿਕੁਐਸਟ ਕਰਦਾ ਆ ਕਿ ਪਲੀਜ਼ ਇਸ ਬੰਨ੍ਹ ਵੱਲ ਧਿਆਨ ਦਿੱਤਾ ਜਾਵੇ, ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਤਾਂ ਜੋ ਕੋਈ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਤੇ ਠੀਕ ਆ ਜੀ, ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਵੀ ਇਹ ਰਿਕੁਐਸਟ ਕਰਦਾ ਆ, ਮੇਰੇ ਜਿੰਨੇ ਵੀ ਵਿਊਅਰਸ ਆ, ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਆ ਕਿ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਸਰਕਾਰਾਂ ਤੱਕ ਪਹੁੰਚੇ ਤੇ ਸਰਕਾਰਾਂ ਇਸ ਬੰਨ੍ਹ ਵੱਲ ਧਿਆਨ ਦੇਣ ਤੇ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ। ਠੀਕ ਆ ਜੀ, ਨੈਕਸਟ ਵਲੌਗ ਵਿੱਚ ਅਸੀਂ ਮਿਲਾਂਗੇ। Till then, take care, bye bye.